ਹਸਪਤਾਲ ਦੇ ਨੇੜੇ ਸ਼ਹਿਰ ਨਿਵਾਸੀਆਂ ਦੇ ਵਿਰੋਧ ਦੇ ਬਾਵਜੂਦ ਇੱਕ ਨਿੱਜੀ ਕੰਪਨੀ ਵੱਲੋਂ ਲਗਾਏ ਜਾ ਰਹੇ ਮੋਬਾਈਲ ਟਾਵਰ ਦੇ ਵਿਰੋਧ ਵਿੱਚ ਸ਼ਹਿਰ ਨਿਵਾਸੀਆਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸਹਿਯੋਗ ਨਾਲ ਲਗਾਏ ਗਏ ਪੱਕੇ ਮੋਰਚੇ ਵਾਲੀ ਜਗ੍ਹਾ ਤੇ ਅੱਜ ਵਾਹਿਗੁਰੂ ਜੀ ਦੀ ਓਟ ਦਾ ਸਹਾਰਾ ਲੈਂਦਿਆਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਔਰਤਾਂ ਵੱਲੋਂ ਸ਼ਮੂਲੀਅਤ ਕਰਦਿਆਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ ਅਤੇ ਇਸ ਟਾਵਰ ਨੂੰ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਖੇਤਰ 'ਚ ਲੱਗਣ ਤੋਂ ਰੋਕਣ ਲਈ ਸ਼ਹਿਰ ਨਿਵਾਸੀਆਂ ਦੇ ਵੱਲੋਂ ਕੀਤੇ ਜਾ ਰਹੇ ਸੰਘਰਸ਼ ਨੂੰ ਤਾਕਤ ਦੇਣ ਤੇ ਸੰਘਰਸ਼ ਦੀ ਜਿੱਤ ਲਈ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕੀਤੀ ਗਈ ਹੈ। ਕਿਸੇ ਵੀ ਕੀਮਤ ਦੇ ਉੱਪਰ ਇਹ ਟਾਵਰ ਇੱਥੇ ਨਹੀਂ ਲੱਗਣ ਦੇਣਗੇ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਸੰਘਣੀ ਆਬਾਦੀ ਵਾਲੇ ਖੇਤਰ ਇਸ ਟਾਵਰ ਨੂੰ ਲਗਾਉਣ ਦੀ ਐਨਓਸੀ ਜਾਰੀ ਕਰਨ ਵਾਲੇ ਅਧਿਕਾਰੀਆਂ ਨੂੰ ਤੁਰੰਤ ਬਰਖਾਸਤ ਕੀਤਾ ਜਾਵੇ ਅਤੇ ਇਸ ਟਾਵਰ ਦੀ ਐਨਓਸੀ ਨੂੰ ਰੱਦ ਕਰਕੇ ਇਸ ਟਾਵਰ ਨੂੰ ਇਸ ਸੰਘਣੀ ਆਬਾਦੀ ਵਾਲੇ ਖੇਤਰ ਤੋਂ ਲਗਾਉਣਾ ਬੰਦ ਕਰਕੇ ਇਸ ਨੂੰ ਤਿੰਨ ਚਾਰ ਕਿਲੋਮੀਟਰ ਅੱਗੇ ਖੇਤਾਂ ਦੇ ਵਿੱਚ ਲਗਾਇਆ ਜਾਵੇ।
ਬਲਿਆਲ ਰੋਡ ਤੇ ਸੰਬੰਧਿਤ ਜਿਹੜਾ ਰਿਹਾਇਸ਼ੀ ਏਰੀਆ ਦੇ ਵਿੱਚ ਸੰਬੰਧਿਤ ਸਾਡੀਆਂ ਜਿਹੜੀਆਂ ਕਲੋਨੀਆਂ ਨੇ, ਤੂਰ ਕਲੋਨੀ, ਆਦਰਸ਼ ਕਲੋਨੀ ਤੇ ਪ੍ਰੀਤ ਨਗਰ, ਇਹਨਾਂ ਦੇ ਮੁਹੱਲਾ ਨਿਵਾਸੀਆਂ ਵੱਲੋਂ ਪਿਛਲੇ ਵੀਹ ਪੱਚੀ ਦਿਨ ਤੋਂ ਲਗਾਤਾਰ ਇੱਕ ਟਾਵਰ ਜਿਹੜਾ ਇੱਥੇ ਲੱਗ ਰਿਹਾ ਸੀ, ਉਹਦੇ ਵਿਰੁੱਧ ਸੰਘਰਸ਼ ਜਿਹੜਾ ਵਿੱਢਿਆ ਗਿਆ ਸੀਗਾ। ਉਸ ਦੇ ਚਲਦਿਆਂ ਅੱਜ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਕਰਾਏ ਗਏ ਨੇ, ਸੰਗਤਾਂ ਵੱਲੋਂ ਅਰਦਾਸ ਕੀਤੀ ਗਈ ਆ ਉਸ ਵਿਅਕਤੀ ਦੇ ਖਿਲਾਫ ਜਿਸ ਵਿਅਕਤੀ ਨੂੰ ਇਹਨਾਂ ਲੋਕਾਂ ਨੇ ਅੱਜ ਤੋਂ ਕਾਫੀ ਸਾਲ ਪਹਿਲਾਂ ਅਕਾਲੀ ਦਲ ਦੀ ਸਰਕਾਰ ਵੇਲੇ ਐਮਸੀ ਬਣਾਇਆ ਸੀ। ਉਸ ਸਾਬਕਾ ਅਕਾਲੀ ਦਲ ਦੇ ਐਮਸੀ ਦੇ ਖਿਲਾਫ ਅੱਜ ਜਿਹੜੀ ਲੋਕਾਂ ਨੇ ਅਰਦਾਸ ਕੀਤੀ ਆ, ਮੈਨੂੰ ਲੱਗਦਾ ਕਿ ਵੀ ਇਹ ਅਰਦਾਸ ਹੈ ਜਿਹੜੀ ਕਈ ਵਾਰੀ ਸੱਚੇ ਮਨੋਂ ਹੋ ਜਾਂਦੀ ਹੈ ਤੇ ਉਹ ਆਲੀ ਨਹੀਂ ਜਾਂਦੀ ਹੁੰਦੀ। ਸੋ ਸਾਡੇ ਭਰਾ ਨੂੰ ਉਸ ਨੂੰ ਬੇਨਤੀ ਕਰਦੇ ਕਿ ਤੁਸੀਂ ਇੱਕ ਜ਼ਿੰਮੇਵਾਰ ਅਹੁਦੇ ਤੇ ਐਮਸੀ ਰਹੇ ਹੋਏ ਹੋ, ਇਹ ਲੋਕਾਂ ਨੇ ਤੁਹਾਨੂੰ ਬਹੁਤ ਵੱਡਾ ਜਿਹੜਾ ਮਾਣ ਬਖਸ਼ਿਆ ਸੀ। ਸੋ ਤੁਹਾਨੂੰ ਆਪਣੀ ਜਿੱਦ ਤੋਂ ਵਾਪਸ ਜਾ ਕੇ ਇਹ ਜਿਹੜਾ ਟਾਵਰ ਹੈ ਇਹਦਾ ਕੰਮ ਰੋਕ ਕੇ ਇਹਨੂੰ ਇੱਥੋਂ ਆਪਦੀ ਐਨਓਸੀ ਨੂੰ ਕੈਂਸਲ ਕਰਾ ਕੇ ਕੰਮ ਨੂੰ ਬੰਦ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੇ ਜਿਹੜੀ ਇੱਥੇ ਸਿਹਤ ਦਾ ਸਵਾਲ ਹੈ, ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ, ਕਿਉਂਕਿ ਚਾਰ ਕਲੋਨੀਆਂ ਇਸ ਬਲਿਆਲ ਰੋਡ ਦੇ ਉੱਤੇ ਲੱਗਦੀਆਂ ਨੇ, ਲੋਕ ਬਹੁਤ ਚਿੰਤਤ ਨੇ। ਅੱਜ ਲੋਕ ਆਪ ਮੁਹਾਰੇ ਤੁਸੀਂ ਦੇਖਿਆ ਇਕੱਠ ਜਿਹੜੇ ਘਰਾਂ ਚੋਂ ਨਿਕਲੇ ਨੇ, ਉਸ ਵਿਅਕਤੀ ਦੇ ਖਿਲਾਫ ਨਿਕਲੇ ਨੇ ਜਿਹਨੂੰ ਬੜੀ ਭੁੱਖ ਜਾਗੀ ਹੋਈ ਹੈ ਪੈਸੇ ਦੀ, ਕਿਉਂਕਿ ਪਿੱਛੇ ਆਪਾਂ ਦੇਖਿਆ ਕਰੋਨਾ ਵਰਗੀਆਂ ਵੱਡੀਆਂ ਵੱਡੀਆਂ ਬਿਮਾਰੀਆਂ, ਜਿਹੜੀ ਐਚ ਐਮ ਪੀ ਵੀ ਵਰਗੀ ਮੌਜੂਦਾ ਜਿਹੜੀ ਇਸ ਟਾਈਮ ਬਿਮਾਰੀ ਆ ਉਹ ਚਾਈਨਾ ਤੋਂ ਆ ਰਹੀ ਆ। ਸੋ ਇਹ ਜਿਹੜਾ ਸਾਡਾ ਅਕਾਲੀ ਦਲ ਦਾ ਚਾਈਨੀਜ਼ ਐਮਸੀ ਜਿਹਦੇ ਵੱਲੋਂ ਇੱਥੇ ਬਹੁਤ ਵੱਡੀਆਂ ਬਿਮਾਰੀਆਂ ਦਾ ਘਰ ਜਿਹੜਾ ਪੈਦਾ ਕੀਤਾ ਜਾ ਰਿਹਾ, ਇੱਕ ਟਾਵਰ ਲਵਾ ਕੇ ਇੱਕ ਪੈਸੇ ਦੀ ਭੁੱਖ ਦੇ ਨਾਲ। ਸੋ ਅੱਜ ਉਸ ਵਿਅਕਤੀ ਨੂੰ ਨੀਵਾਂ ਹੋ ਕੇ ਅੱਜ ਗੁਰੂ ਸਾਹਿਬ ਦੇ ਅੱਗੇ ਆ ਕੇ ਆਪਣੀ ਇਸ ਜਿੱਦ ਤੋਂ ਪਿੱਛੇ ਹਟ ਜਾਣਾ ਚਾਹੀਦਾ ਸੀ। ਇਹਨਾਂ
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਟਾਵਰ ਲੱਗ ਰਿਹਾ, ਇੱਕ ਹੈਂਕੜਬਾਜ਼ ਬੰਦਾ ਨਾ ਉਹ ਆਪਣੇ ਘਰ ਚ ਲਵਾ ਰਿਹਾ। ਅਸੀਂ ਪਹਿਲਾਂ ਵੀ ਇੱਕ ਇਹੋ ਜਿਹੇ ਮਸਲੇ ਤੇ ਲੰਘੇ ਆਂਗੇ, ਇਹ ਧੱਕੇ ਨਾਲ ਇੱਕ ਗਲੀ 'ਚ ਗੇਟ ਕੱਢ ਰਿਹਾ ਸੀਗਾ, ਉਸ ਟਾਈਮ ਇਹਦਾ ਅਸੀਂ ਮੂੰਹ ਬੰਦ ਕਰਿਆ, ਉਹ ਰੋਕਿਆ। ਹੁਣ ਉਸੇ ਖਿਝ ਨਾਲ ਇਹ ਆਪਣੇ ਘਰੇ ਟਾਵਰ ਲਵਾ ਰਿਹਾ। ਟਾਵਰ ਲਵਾਉਣ ਦਾ ਮਕਸਦ ਪਤਾ ਨਹੀਂ ਕੀ, ਕਿਹੜੇ ਬੰਦੇ ਤੋਂ ਇਹਨਾਂ ਨੇ ਮਨਜ਼ੂਰੀ ਲੈ ਲਈ, ਆਨਲਾਈਨ ਮਨਜ਼ੂਰੀ ਲੈ ਲਈ, ਕਿਹੜਾ ਬੰਦੇ ਇਹਦੀ ਮਦਦ ਕਰਦੇ ਨੇ? ਪਰ ਸਾਡੀ ਆਮ ਆਦਮੀ ਦੀ ਟੀਮ ਹੈ, ਇਹ ਲੋਕਾਂ ਨਾਲ ਖੜੀ ਹੈ, ਨਾ ਕਿ।